ਉੱਥੇ 10 ਮਿੰਟ ਬਹਿ ਜਾਓ ਆਰਾਮ ਨਾਲ, ਛਕੋ, ਫਿਰ ਬਹਿ ਕੇ ਉੱਥੇ ਬਹਿ ਜਾਓ, ਬਹਿ ਜਾਓ ਪਰੇ ਪੱਥਰ ਦੇ ਤੇ ਬਹਿ ਜਾਓ। ਚੱਲ ਬਾਬੇ ਚੱਲ ਘੁੰਮ ਕੇ ਆਏ ਨਾ ਫਿਰ। ਚਲੋ ਬਈ ਚਲੋ ਚਲੋ।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਜੋ ਰਾਮਗੜ੍ਹ ਸਰਦਾਰਾਂ ਵਿਖੇ ਬਾਬਾ ਤੋਤਾਪੁਰੀ ਜੀ ਦੇ ਅਸਥਾਨ ਤੇ ਸਾਲਾਨਾ ਸਮਾਗਮ ਕਰਵਾਏ ਗਏ ਨੇ, ਇਸ ਦੇ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰ ਦਿਓ ਜੀ ਸੰਗਤ ਲਈ।
ਜੀ, ਇਹ ਬ੍ਰਹਮ ਗਿਆਨੀ ਸ੍ਰੀਮਨ ਸੰਤ ਬਾਬਾ ਤੋਤਾਪੁਰੀ ਜੀ, ਜੋ ਕਿ ਬਹੁਤ ਹੀ ਭਗਤੀ ਤੇ ਸ਼ਕਤੀ ਦੇ ਮਾਲਕ ਹੋਏ ਨੇ, ਉਹਨਾਂ ਦੀ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਇਹ ਤਕਰੀਬਨ ਅੱਜ ਤੋਂ 70 ਸਾਲ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ। ਇਸ ਸਥਾਨ ਦਾ ਨੀਂਹ ਪੱਥਰ ਬਾਬਾ ਗੱਜਣ ਭਗਤ ਜੀ ਨੇ, ਜੋ ਕਿ ਰਾਮਗੜ੍ਹ ਸਰਦਾਰਾਂ ਦੇ ਜੰਮਪਲ ਨੇ, ਉਹਨਾਂ ਦੇ ਕਰ ਕਮਲਾਂ ਦੇ ਨਾਲ ਰੱਖਿਆ ਗਿਆ ਸੀ।
ਜੀ। ਜੀ।
ਤੇ ਬਾਬਾ ਗੱਜਣ ਭਗਤ ਜੀ ਬ੍ਰਹਮ ਗਿਆਨੀ ਸੰਤ ਤੋਤਾਪੁਰੀ ਜੀ ਦੇ ਚਰਨ ਸੇਵਕ ਸੀ ਤੇ ਉਹਨਾਂ ਨੇ ਇਹ ਭੰਡਾਰੇ ਦੀ ਪ੍ਰਥਾ ਚਲਾਈ ਸੀ।
ਜੀ।
ਉਹਨਾਂ ਨੇ ਭੰਡਾਰਾ ਸ਼ੁਰੂ ਕੀਤਾ, ਜੋ ਕਿ 70 ਸਾਲ ਤੋਂ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ। ਤੇ ਹੁਣ ਵੀ ਸੰਗਤ ਦੇ ਸਹਿਯੋਗ ਦੇ ਨਾਲ ਜਿਸ ਤਰ੍ਹਾਂ ਬਾਬਾ ਜੀ ਨੇ ਪ੍ਰੇਰਣਾ ਦਿੱਤੀ, ਉਸੇ ਤਰ੍ਹਾਂ ਹੀ ਇਹ ਭੰਡਾਰਾ ਹੁੰਦਾ ਆ ਰਿਹਾ ਤੇ ਬਹੁਤ ਭਾਰੀ ਇਕੱਠ ਹੋ ਰਿਹਾ ਸੰਗਤਾਂ ਦਾ।
ਜੀ। ਜੀ।
ਬੇਅੰਤ ਸੰਗਤਾਂ ਇੱਥੋਂ ਝੋਲੀਆਂ ਭਰ ਕੇ ਜਾਂਦੀਆਂ ਨੇ ਤੇ ਇੱਥੇ ਅਟੁੱਟ ਲੰਗਰ ਵੀ ਵਰਤਦੇ ਨੇ। ਤਕਰੀਬਨ ਬਹੁਤ ਭਾਰੀ ਮੇਲੇ ਦੀ ਤਰ੍ਹਾਂ ਇਹ ਭੰਡਾਰਾ ਹੋ ਰਿਹਾ ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਦਾ ਸਦਕਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਕਰਵਾਏ ਗਏ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ ਤੇ ਉਸ ਤੋਂ ਉਪਰੰਤ ਅਟੁੱਟ ਭੰਡਾਰਾ ਵਰਤ ਰਿਹਾ। ਤੇ ਬ੍ਰਹਮ ਗਿਆਨੀ ਸੰਤ ਬਾਬਾ ਤੋਤਾਪੁਰੀ ਜੀ ਦੀ ਅਪਾਰ ਕਿਰਪਾ ਦਾ ਸਦਕਾ, ਉਹਨਾਂ ਦੀਆਂ ਮਿਹਰਾਂ ਦੇ ਸਦਕੇ ਦੇ ਨਾਲ ਇਹ ਅੱਜ ਭੰਡਾਰਾ ਹੋ ਰਿਹਾ। ਸਾਰੇ ਨਗਰ ਸੰਗਤ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਕੀਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਯਾਦਗਾਰ ਆ।
ਤੋਂ PB 10 BB ਖਾਲੀ ਗੱਡੀ, ਆਲਟੋ ਗੱਡੀ ਜਿੱਥੇ ਵੀ ਖੜੀ ਆ, ਕਿਰਪਾ ਕਰਕੇ ਉੱਤੇ ਕੋਲ ਪਹੁੰਚ ਕੇ ਆਪਣੀ ਗੱਡੀ ਸਾਈਡ ਤੇ ਕਰਨ ਦੀ ਕਿਰਪਾਲਤਾ ਕਰੇ ਭਾਈ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਇੱਧਰ ਸਾਈਡ ਤੇ ਹੋ ਜਾਓ।
ਲਈ ਚਲੋ ਆਪਣਾ ਆਪਣਾ।